ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ। ਉਹ ਤਾਰੀਖ ਆਈ, ਉਹ ਤਾਰੀਖ ਲੰਘ ਵੀ ਗਈ। ਇਸ ਤਾਰੀਖ ਦਾ ਇੰਤਜ਼ਾਰ ਇੱਕ ਵਿਅਕਤੀ ਨਹੀਂ, ਹਜ਼ਾਰਾਂ ਲੱਖਾਂ ਲੋਕ ਕਰ ਰਹੇ ਸੀ, ਜਿਹੜੇ ਪੰਜਾਬ ਦੀ ਰਾਜਨੀਤੀ ਵਿੱਚ ਰੁਚੀ ਰੱਖਦੇ ਨੇ। ਜੀ ਹਾਂ, ਮੈਂ ਗੱਲ ਕਰ ਰਿਹਾ ਲੁਧਿਆਣਾ ਦੀ, ਲੁਧਿਆਣਾ ਵੈਸਟ ਦੇ ਇਲੈਕਸ਼ਨ ਦੀ। ਅੱਜ ਦੀ ਤਰੀਕ ਦਾ ਇੰਤਜ਼ਾਰ ਸੀ ਤੇ ਅੱਜ ਇਲੈਕਸ਼ਨ ਹੋ ਗਿਆ। ਇਸ ਇਲੈਕਸ਼ਨ ਦੇ ਵਿੱਚ ਰਾਜਨੀਤਿਕ ਪਾਰਟੀਆਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ ਗਈ। ਦੇਖਣ ਚ ਆਇਆ ਕਿ ਆਰੋਪ ਵੀ ਲੱਗੇ ਸੱਤਾਧਾਰੀ ਤੇ ਕਿ ਵੋਟਰਾਂ ਨੂੰ ਭਰਮਾਉਣ ਦੇ ਲਈ ਇਹ ਲਾਲਚ ਦੇ ਰਹੇ ਨੇ, ਜਿਹੜੀਆਂ ਚੀਜ਼ਾਂ ਵੰਡ ਰਹੇ ਨੇ, ਹੋਰ ਸਮਾਨ ਵੰਡ ਰਹੇ ਨੇ। ਦੋਸਤੋ, ਤਣਾਅਪੂਰਨ ਸਥਿਤੀ ਦੇਖਣ ਨੂੰ ਮਿਲੀ ਤੇ ਇਹ ਵੀ ਦੇਖਣ ਨੂੰ ਮਿਲਿਆ ਕਿ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਭਾਰਤ ਭੂਸ਼ਣ ਆਸ਼ੂ, ਉਹਦੀ ਪੁਲਿਸ ਅਫਸਰਾਂ ਨਾਲ ਬਹਿਸ ਵੀ ਦੇਖਣ ਨੂੰ ਮਿਲੀ। ਹੁਣ ਅੱਜ ਚੋਣ ਹੋ ਗਈ, ਚੋਣ ਹੋ ਗਈ। ਕਿਹਾ ਜਾ ਸਕਦਾ ਹੈ ਕਿ ਅੱਜ ਦੀ ਚੋਣ ਨੇ ਜਿਹੜੇ ਵੀ ਕੈਂਡੀਡੇਟ ਚੋਣ ਮੈਦਾਨ 'ਚ ਖੜੇ ਨੇ, ਉਹਨਾਂ ਦੀ ਕਿਸਮਤ EVM ਦੇ ਵਿੱਚ ਕੈਦ ਕਰ ਦਿੱਤੀ। ਹੁਣ 4 ਦਿਨ ਦਾ ਇੰਤਜ਼ਾਰ ਕਰਨਾ ਪਏਗਾ, ਇੰਤਜ਼ਾਰ ਕਰਨਾ ਪਏਗਾ 23 ਜੂਨ ਦਾ। 23 ਜੂਨ ਨੂੰ ਰਿਜ਼ਲਟ ਆਵੇਗਾ। ਦੋਸਤੋ, ਜੇ ਰਾਜਨੀਤਿਕ ਪਾਰਟੀਆਂ ਦੇ ਨੇਤਾ ਇਸ ਚੋਣ ਮੈਦਾਨ ਵਿੱਚ ਡਟੇ ਹੋਏ ਸਨ, ਅੱਜ ਚੋਣ ਮੁਕੰਮਲ ਹੋਣ ਤੇ ਉਹਨਾਂ ਨੂੰ ਰਾਹਤ ਜਿਹੜੀ ਹੈ ਜ਼ਰੂਰ ਮਹਿਸੂਸ ਹੋਵੇਗੀ, ਪਰ ਰਾਹਤ ਦੇ ਨਾਲ ਨਾਲ ਇੱਕ ਚਿੰਤਨ ਵੀ ਹੋਵੇਗਾ, ਇੱਕ ਆਤਮ ਚਿੰਤਨ ਵੀ ਹੋਵੇਗਾ। ਨਫਾ ਨੁਕਸਾਨ, ਕਿੱਥੋਂ ਵੋਟ ਕਿੰਨੀ ਮਿਲੀ, ਕਿਵੇਂ ਮਿਲੀ, ਕਿੱਥੋਂ ਘਟ ਸਕਦੀ ਹੈ, ਕਿੱਥੋਂ ਵੱਧ ਸਕਦੀ ਹੈ, ਇਹ ਚੀਜ਼ਾਂ ਦਾ ਗੁਣਾ ਜਾਂ ਭਾਗ ਜਾਂ ਜੋੜ ਵੀ ਦੇਖਿਆ ਜਾਵੇਗਾ। ਵੱਡਾ ਇੰਤਜ਼ਾਰ 23 ਜੂਨ ਦਾ ਹੋਵੇਗਾ ਕਿ ਜਿਹੜਾ ਸਭ ਤੋਂ ਵੱਡਾ ਫੈਸਲਾ ਕਰਨਾ ਸੀ, ਉਹ ਰਾਜਨੀਤਿਕ ਪਾਰਟੀ ਨੇ ਨਹੀਂ ਕਰਨਾ ਸੀ, ਉਹ ਲੁਧਿਆਣਾ ਵੈਸਟ ਦੇ ਵੋਟਰ ਨੇ ਕਰਨਾ ਸੀ। ਉਸ ਲੁਧਿਆਣਾ ਵੈਸਟ ਦੇ ਵੋਟਰਾਂ ਨੇ ਵੀ ਆਪਣਾ ਫੈਸਲਾ ਕਰ ਲਿਆ ਔਰ ਉਹ ਫੈਸਲਾ ਕੀ ਕੀਤਾ, ਇਹ 23 ਜੂਨ ਨੂੰ ਸਭ ਦੇ ਸਾਹਮਣੇ ਆ ਜਾਵੇਗਾ। ਉੱਥੋਂ ਪਤਾ ਲੱਗ ਜਾਵੇਗਾ ਕਿ ਲੁਧਿਆਣਾ ਵੈਸਟ ਦੀ ਜਨਤਾ ਨੇ ਕਿਸ ਪਾਰਟੀ ਨੂੰ ਅਤੇ ਕਿਸ ਨੇਤਾ ਨੂੰ ਆਪਣਾ MLA ਚੁਣਿਆ ਹੈ ਤੇ MLA ਤੇ ਵਿਸ਼ਵਾਸ ਜਤਾਇਆ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।